ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Meeta dairy farm channel ਤੇ ਤੁਹਾਡਾ ਸਵਾਗਤ ਆ ਜੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਕਰਦੇ ਹਾਂ ਮਨਜੋਤ ਵੀਰ ਜੀ ਹੁਣਾਂ ਨਾਲ ਗੱਲਬਾਤ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੇ?
ਵਧੀਆ ਵਧੀਆ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 7508079762 ਤੇ ਇੱਕ ਦੂਜਾ ਨੰਬਰ ਵੀ 90952751943।
9592751943। ਹਾਂਜੀ, ਫਿਰ ਕਿੱਥੋਂ ਸ਼ੁਰੂਆਤ ਕਰੀਏ?
ਕਰ ਲਓ, ਇੱਥੋਂ ਕਰ ਲਓ। ਇੱਥੋਂ ਲੈ।
ਵੀਰ ਜੀ, ਆਹ ਝੋਟੀ ਸੂਣ ਵਾਲੀ ਜੇ?
ਨਹੀਂ ਨਹੀਂ, ਆ ਸਾਡੇ 2 ਮਹੀਨੇ ਦੀ ਬਣੀ ਆ, ਪਰ ਚੈੱਕ ਨਹੀਂ ਆਪਾਂ ਕਰਾਈ।
ਵੀਰ ਜੀ ਨੇ ਦੱਸਦੇ ਆ ਕਿ 2 ਮਹੀਨਿਆਂ ਦੀ ਬਣੀ ਆ ਤੇ ਚੈੱਕ ਨਹੀਂ ਅਜੇ ਕਰਾਈ। ਵੀਰ ਜੀ, ਇਹ ਥੱਲੇ ਦੁੱਧ ਕਿੰਨਾ ਏ?
ਦੁੱਧ ਇਹਦੇ ਥੱਲੇ ਉਹ 8 ਕਿਲੋ ਦੇ, ਆਪਾਂ 7 ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਜੇ, ਖੋਲ ਕੇ ਵਿਖਾ ਦਿਓ ਹੁਣ ਇੱਕ ਵਾਰੀ।
ਕੋਈ ਨਹੀਂ।
ਵੀਰ ਜੀ ਹੁਣੀ ਦੱਸਦੇ ਆ ਕਿ ਇਹਦੇ ਥੱਲੇ ਜਿਹੜਾ ਦੁੱਧ ਆ 8-9 ਕਿਲੋ ਆ ਤੇ ਆਪਾਂ 6 ਕਿਲੋ ਦੀ ਗਰੰਟੀ ਦਿੰਨੇ ਆ। ਬਾਕੀ ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਤੁਸੀਂ ਲਾਗੇ ਤੋਂ ਥਣਾਂ ਦੀ ਅੰਡਰ ਕੁਆਲਿਟੀ ਵੀ ਚੈੱਕ ਕਰ ਸਕਦੇ ਜੋ। ਆ ਦੇਖੋ ਵੀਰ ਜੀ, ਇਹਦਾ ਮੁੱਲ ਕਿੰਨਾ ਜੇ?
ਇਹਦਾ ਤੇ ਮੁੱਲ ਕਰਦੇ 80,000 ਦੀ।
80,000 ਕਰ ਦਿਓ ਥੋੜਾ ਮਾਨਤਾਨ।
75,000 ਦੀ ਦੇ ਦਈਏ।
ਵੀਰ ਜੀ, 75,000 ਦੀ ਨਹੀਂ, ਕਰ ਦਿਓ ਥੋੜਾ ਹੋਰ ਮਾਨਤਾਨ।
70,000 ਦੀ ਦੇ ਦਈਏ ਲਾਸਟ ਹੀ।
ਮੈਂ ਲਾਸਟ 'ਚ ਫਿਰ ਕਹਿ ਦਾਂ?
ਕਹਿ ਦੋ।
ਵੀਰ ਜੀ, ਲਾਸਟ 'ਚ ਹੁਣ 65,000 ਦੀ ਹੋ ਗਈ ਜੇ।
ਕੋਈ ਨਹੀਂ, ਦੇ ਦਾਂਗੇ। ਇਹਦੇ ਵਿੱਚੋਂ 100 ਰੁਪਈਏ ਛੋਟ ਕਰ ਦਾਂਗੇ।
ਠੀਕ ਜੇ। ਵੀਰ ਜੀ ਨੂੰ ਦੱਸਦੇ ਕਿ 65,000 ਦੀ ਹੋ ਗਈ ਤੇ ਵਿੱਚੋਂ 100 ਰੁਪਏ ਜਿਹੜੀ ਉਹ ਛੋਟ ਕਰ ਦਾਂਗੇ। ਵੀਰ ਜੀ, ਇਹਦੇ ਮਗਰ ਕੀ ਜੇ?
ਇਹਦਾ ਬੱਚਾ ਨਹੀਂ ਹੈਗਾ, ਮਹੀਨੇ ਦਾ ਹਜੇ ਘੱਟ ਹੀ ਹੋਇਆ ਸੂਈ ਨੂੰ, ਤੇ ਬੱਚਾ ਇਹਦਾ ਮਰ ਗਿਆ ਜੀ।
ਠੀਕ ਜੇ। ਵੀਰ ਜੀ ਕਹਿੰਦੇ ਕਿ ਬੱਚਾ ਇਹਦਾ ਮਰ ਗਿਆ ਆ। ਵੀਰ ਜੀ, ਇਹ ਥੱਲੇ ਦੁੱਧ ਕਿੰਨਾ ਏ?
ਇਹਦੇ ਥੱਲੇ ਵੀ 8 ਕਿਲੋ ਦੁੱਧ ਹੋਊ, 7 ਕਿਲੋ ਦੀ ਇਹਦੀ ਵੀ ਗਰੰਟੀ ਦਿੰਦੇ।
ਵੀਰ ਜੀ ਨੇ ਦੱਸਦੇ ਆ ਕਿ ਇਹਦਾ 8 ਕਿਲੋ ਦੁੱਧ ਹੋਊਗਾ ਤੇ 7 ਕਿਲੋ ਦੀ ਜਿਹੜੀ ਆਪਾਂ ਗਰੰਟੀ ਉਹ ਦਿੰਨੇ ਆ। ਹਾਂਜੀ, ਫਿਰ ਖੋਲ ਕੇ ਵਿਖਾ ਦਿਓ ਵੀਰ ਜੀ। ਬਾਕੀ ਤੁਸੀਂ ਇਹ ਦੇਖ ਸਕਦੇ ਹੋ ਜੀ।
ਬਾਕੀ ਤੁਸੀਂ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਹੋ ਤੇ ਅੰਡਰ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ ਜੀ। ਦੇਖੋ, ਜਿਹੜਾ 7 ਕਿਲੋ ਦੁੱਧ ਹੈ, ਵੀਰ ਜੀ ਹੁਣੀ ਇਹਦੀ ਗਰੰਟੀ ਦਿੰਦੇ ਆ। ਵੀਰ ਜੀ, ਜੇ ਕਰੀਏ ਹੁਣ ਇਹਦੇ ਮੁੱਲ ਦੀ ਗੱਲ?
ਆਹ ਲਾਸਟ ਹੀ ਆਪਾਂ 66,000 ਦੀ ਦੇਣੀ ਜੀ। ਹਾਂਜੀ, ਲਾਸਟ।
66,000 ਦੀ। ਵੀਰ ਜੀ ਹੁਣੀ ਦੱਸਦੇ ਆ ਕਿ ਹੁਣ ਆਪਾਂ ਲਾਸਟ ਜਿਹੜੀ ਦੇ ਹੀ ਦੇਣੀ, ਉਹ 66,000 ਦੀ ਦੇ ਦੇਣੀ ਆ। ਬਾਕੀ ਤੁਸੀਂ ਦੇਖ ਸਕਦੇ ਹੋ। ਵੀਰ ਜੀ, ਹੋਰ ਕੁਝ ਕਹਿਣਾ ਚਾਹੋਗੇ?
ਔਰ ਬਸ ਸੂਏ ਡੰਗਰ ਦੀ ਤਸੱਲੀ ਕਰਕੇ ਥੋੜਾ ਦੂਜੇ ਨੂੰ ਚੈੱਕ ਪਾਸ ਕਰ ਦਿੰਦੇ।
ਵੀਰ ਜੀ ਹੁਣੀ ਦੱਸਦੇ ਆ ਕਿ ਸੂਏ ਡੰਗਰ ਦੀ ਤਸੱਲੀ ਕਰਕੇ ਖੜੋ ਤੇ ਦੂਸਰੇ ਚੈੱਕ ਪਾਸ ਕਰਕੇ ਖੜੋ। ਹਾਂਜੀ ਵੀਰ ਜੀ, ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।